ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਆਪਣਾ ਘਰ ਦਾ ਕੰਮ ਨਿਬੇੜਿਆ ਅੱਜ। ਘਰ ਦਾ ਕੰਮ ਨਿਬੇੜਨ ਤੋਂ ਬਾਅਦ ਆਪਾਂ ਅੱਜ ਜਾਣਾ ਸੀਗਾ ਸ਼ਹਿਰ। ਅੱਜ ਪਹਿਲਾਂ ਸੀਗਾ ਲਾਇਸੈਂਸ ਦੀ ਫੋਟੋ ਕਰਾਉਣੀ ਸੀਗੀ, ਫਿਰ ਬੰਦਾ ਮੁੱਕਰ ਗਿਆ, ਕਹਿੰਦਾ ਨਹੀਂ ਭਾਜੀ ਅੱਜ ਨਹੀਂ, ਕੱਲ੍ਹ ਨੂੰ ਕਰਾਇਓ। ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਕੱਲ੍ਹ ਕਰਾ ਲੈਂਦੇ ਹਾਂ। ਤੇ ਆਪਾਂ ਪੱਗ ਬੰਨ੍ਹ ਕੇ ਤੇ ਆਪਾਂ ਘਰੋਂ ਤੁਰ ਪਏ। ਕਹਿੰਦੀ ਯਾਰ ਮੇਰੀ ਵੀਡੀਓ ਨਾ ਬਣਾਇਆ ਕਰੋ, ਮੇਰਾ ਰੰਗ ਕਾਲਾ ਆਉਂਦਾ। ਦੱਸੋ ਹੁਣ ਕਿੰਨਾ ਕੁ ਕਾਲਾ ਹੋਵੇ, ਦੱਸੋ ਤਾਂ ਸਹੀ ਮੈਨੂੰ। ਹੁਣ ਇੰਨਾ ਗੋਰਾ ਰੰਗ ਆ। ਪਹੁੰਚ ਗਏ ਜੀ ਪ੍ਰੀਤ ਟਰੈਵਲ, ਬੰਦੇ ਪਹੁੰਚਣੇ ਹੋ ਗਏ ਸ਼ੁਰੂ। ਬਾਈ ਕਹਿੰਦਾ ਚੱਲ ਆ ਜਾ ਮਾੜਾ ਆਪਾਂ ਸ਼ਹਿਰ ਗੇੜਾ ਮਾਰੀਏ। ਮੈਂ ਕਿਹਾ ਚਲੋ ਜੀ। ਲਓ ਜੀ ਬੰਦੇ ਪਹੁੰਚ ਗਏ, ਬੰਦੇ ਜਾ ਰਹੇ ਨੇ, ਬਸ ਤਿਆਰੀਆਂ ਨੇ ਪੂਰੀਆਂ, ਕੰਮ ਖਿੱਚਿਆ ਪਿਆ ਪੂਰਾ। ਤੇ ਅਮਨ ਭਾਜੀ ਦੇ ਮਾਮੇ ਹੋਣੀ ਆਏ ਹੋ ਆ ਆਪਣੇ ਉੱਧਰੋਂ ਦੇਹਰਾਦੂਨ ਦੇ ਕੋਲੋਂ, ਤੇ ਉਹਨਾਂ ਨਾਲ ਬੈਠ ਕੇ ਗੱਲਾਂ ਗੁੱਲਾਂ ਕੀਤੀਆਂ ਤੇ ਚਾਰ ਮਾਰੀਆਂ ਗੱਪਾਂ। ਚਲੋ ਚੱਲ ਫੋਟੋਆਂ ਕਰਾ ਲੈ ਪੁੱਤ ਓਏ। ਇੱਧਰ ਤੇ ਪੂਰਾ ਵਾਚਿੰਗ ਟਾਈਮ ਵੀ ਪੂਰਾ ਹੋ ਰਿਹਾ, ਨਾਲ ਦੀ ਨਾਲ ਕੈਮਰਾ ਚੈਕਿੰਗ, ਪੂਰਾ ਸੈਟਅਪ ਲੱਗਾ ਹੋਇਆ ਰੀਲਾਂ ਬਣਾਉਣ ਲਈ, ਜਿਹੜੀਆਂ ਅੱਜ ਕੱਲ੍ਹ ਰੀਲਾਂ ਪੈ ਰਹੀਆਂ, ਪੂਰਾ ਸੈਟਅਪ ਐਂਡ ਮਾਈਕ ਵਗੈਰਾ ਸਾਰਾ ਕੁਛ, ਲਾਈਟਿੰਗ ਪੂਰੀ ਪ੍ਰੋਪਰਲੀ, ਜਿੱਦਾਂ ਸਟੂਡੀਓ ਦੇ ਵਿੱਚ ਵਰਕ ਹੋ ਰਿਹਾ। ਜਲਦੀ ਇੱਕ ਬ੍ਰੌਡਕਾਸਟ ਨਵਾਂ ਲੈ ਕੇ ਆਵਾਂਗੇ। ਛੁੱਟੀ ਹੋ ਗਈ 5:30 ਵਜੇ ਤੇ ਮੈਡਮ ਕਹਿੰਦੀ ਮੇਰੇ ਉਹ ਬਾਲੀਆਂ ਡਿੱਗ ਪਈਆਂ ਚਾਂਦੀ ਦੀਆਂ, ਤੇ ਰੋਜ਼ ਸੁਨਿਆਰਿਆਂ ਦੇ ਮੇਰੀ ਤਾਂ ਨਾ ਜਿੱਦਾਂ ਮਤਲਬ ਤੁਸੀਂ ਕਹਿ ਰਹੇ ਹੋ ਮਿੱਟੀ ਪਲੀਤ ਹੋਈ ਪਈ ਹੈ, ਪੈਸੇ ਖਰਚ ਖਰਚ ਕੇ, ਖਰਚ ਖਰਚ ਕੇ, ਖਰਚ ਖਰਚ ਕੇ ਬੱਸ ਕਰਾ ਦਿੰਦੀਆਂ ਜਨਾਨੀਆਂ। ਵੀਰੇ ਵਿਆਹ ਕਰਾਉਣ ਤੋਂ ਪਹਿਲਾਂ 50 ਵਾਰੀ ਸੋਚੋ। ਉਸ ਤੋਂ ਬਾਅਦ ਮਾਲ, ਮਾਲ ਜਾ ਕੇ ਸਾਬਣ, ਇੱਕ ਤਾਂ ਸਾਬਣ ਨਹੀਂ ਮੁੱਕਦੇ, ਕਰੀਮਾਂ ਨਹੀਂ ਮੁੱਕਦੀਆਂ। ਹਾਲੇ ਕੱਲ੍ਹ ਲੈ ਕੇ ਆਈ ਆ, ਅੱਜ ਫੇਰ ਮੈਂ ਕਰੀਮਾਂ ਦੇਖ ਲਵਾਂ ਥੋੜ੍ਹੀ ਜਿਹੀ, ਮੈਂ ਸ਼ੈਂਪੂ ਦੇਖ ਲਵਾਂ। ਉਹ ਮੈਂ ਕਿਹਾ ਚੱਲ ਵੀਰੇ ਘਰ ਨੂੰ ਚੱਲੀਏ। ਚਲੋ ਜੀ ਘਰ ਨੂੰ ਚੱਲ ਗਏ ਤੇ ਘਰ ਨੂੰ ਜਾਂਦੇ ਜਾਂਦੇ ਬਣਾਈ ਵੀਡੀਓ। ਮੈਂ ਕਿਹਾ ਜੀ ਚਲੋ ਕੀ ਖਾਣਾ? ਕਹਿੰਦੇ ਅੱਛਾ shahi paneer ਖਾਓਗੇ ਮੈਨੂੰ? ਮੈਂ ਕਿਹਾ ਲੈ shahi paneer ਬਣਾ ਦਿੰਦੇ ਹਾਂ। Shahi paneer ਨਹੀਂ, ਮੈਂ ਕਿਹਾ karahi paneer ਬਣਾਵਾਂਗੇ, ਚੱਲ ਅਸੀਂ ਜਰਾ ਘਰ। ਘਰੇ ਗਏ ਤੇ ਮੰਮੀ ਕਹਿੰਦੀ ਪਹਿਲਾਂ ਪੁੱਤ ਗੁਰਦੁਆਰਾ ਸਾਹਿਬ ਦੇਗ ਦੇ ਆਓ, ਕਿਉਂਕਿ ਛੋਟੇ ਭਰਾ ਦਾ ਜਨਮ ਦਿਨ ਹੈ। ਉਹ ਜਨਮ ਦਿਨ ਤਾਂ ਉਹਦਾ 17 ਨੂੰ ਆ, ਆਪਾਂ 16 ਨੂੰ ਮਨਾ ਤਾ, ਕਿਉਂਕਿ ਭਰਾ ਆਪਣਾ ਬਾਹਰ ਗਿਆ ਹੋਇਆ। ਇਸ ਕਰਕੇ ਸੰਗਰਾਂਦ ਸੀਗੀ, ਸੰਗਰਾਂਦ ਦੇ ਦਿਹਾੜੇ 'ਤੇ ਅਰਦਾਸ ਕਰਾਤੀ, ਮਹਾਰਾਜ ਦੇ ਚਰਨਾਂ ਵਿੱਚ ਟੇਕਿਆ ਮੱਥਾ, ਮੱਥਾ ਟੇਕ ਕੇ ਤੇ ਆਪਾਂ ਆ ਗਏ ਘਰ ਨੂੰ। ਘਰੇ ਕੜਾਹੀ ਰੱਖਤੀ ਹੈ ਵੀਰਿਓ, ਸਮਾਨ ਕੱਟ ਹੋਇਆ ਪਿਆ। ਲਓ ਜੀ ਹੁਣ ਬਣਨਾ ਜੀ kadhai paneer. ਲੈ ਵੀ ਮਿੱਤਰਾ ਪਿਆਜ਼ ਪਿਊਜ਼ ਐਨ, ਮੈਂ ਕਿਹਾ ਜੀ ਜਦੋਂ ਬਣਿਆ shahi paneer, ਆਹਾ ਹਾ ਹਾ, ਲਪਟਾਂ ਮਾਰ ਰਹੇ ਲਪਟਾਂ। ਤੇਲ ਦੇ ਵਿੱਚ ਜਦੋਂ ਪਾਏ ਹੈ ਨਾ ਕੜ੍ਹੀ ਪੱਤਾ, ਜੀਰਾ, ਇਲਾਇਚੀ ਛੋਟੀ ਤੇ ਦਾਲਚੀਨੀ। ਇੱਧਰ ਸ਼ਿਮਲਾ ਮਿਰਚਾਂ ਕੱਟ ਹੋ ਰਹੀਆਂ ਵੀਰੇ, ਸ਼ਿਮਲਾ ਮਿਰਚਾਂ ਪੂਰੀਆਂ ਸ਼ਿਮਲਾ ਮਿਰਚਾਂ ਕੱਟ ਕੇ ਐਨ ਜਦੋਂ ਬਣਾਈ ਨਾ ਸਬਜ਼ੀ, ਆ ਮੈਂ ਕਿਹਾ ਡੈਡੀ ਕਿੱਦਾਂ ਲੱਗੀ ਸਬਜ਼ੀ? ਉਹ ਕਹਿੰਦਾ ਕਾਕਾ ਨ੍ਹੇਰੀ ਢਾਲ ਤੀ ਨ੍ਹੇਰੀ। ਬਾਈ ਕੰਮ ਸਾਰੇ ਕਰ ਲਈਦੇ ਆ, ਘਰ ਵਾਲੀ ਨੂੰ ਦੁਖੀ ਨਹੀਂ ਹੋਣ ਦੇਈਦਾ, ਘਰ ਵਾਲੀ ਰਵੇ ਨਜ਼ਾਰੇ ਤੇ ਆਪਾਂ ਬਣਾਈਏ ਸਬਜ਼ੀ। ਆਹਾ ਹਾ, ਕਿਆ ਬਾਤ ਹੈ! ਐਦਾਂ ਦਾ ਘਰ ਵਾਲਾ ਲੱਭਣਾ ਕਿਸੇ ਨੂੰ, ਉਹ ਜਿਹੜਾ ਸਾਰਾ ਕੰਮ ਕਰੇ। ਆਹ ਪਾ ਤੇ ਪਿਆਜ਼, ਦੇਖੋ ਕਿੱਦਾਂ ਫਿਰ ਕੜਾਹੀ 'ਚ ਐਨ ਦੇਸੀ ਘੀ ਮਾਰਦਾ ਕਿ ਨਹੀਂ ਤਾਰੀਆਂ। ਉਹ ਕਾਕਾ ਜੀ ਚੱਕ ਦੇ, ਇੱਧਰ paneer ਆ ਗਿਆ। Paneer ਦੇ ਕਰਦੇ ਕੁੜੀਏ ਪੀਸ ਛੋਟੇ ਛੋਟੇ। ਜੇ ਖਾਣਾ paneer ਤੇ ਆ ਜਾਓ ਭਾਈ ਘਰੇ। Shahi paneer ਬਣ ਕੇ ਰੈਡੀ ਸੀਗਾ ਤੇ ਆਪਾਂ ਈਜ਼ੀ ਲਾਇਆ ਤੇ ਆਪਾਂ ਖਾ ਕੇ ਤੇ ਆਪਾਂ ਗਏ ਸੌਂ। ਤੁਸੀਂ ਵੀ ਸੌਂ ਜਾਓ ਬਾਈ, ਤੁਹਾਨੂੰ ਨਹੀਂ ਮਿਲਣਾ paneer ਓਏ।